ਦੋਸਤੋ, ਮੈਂ ਹਾਂ ਰਾਮ ਸ਼ਰਨਜੀਤ ਸਿੰਘ, ਕੈਮਰਾਮੈਨ ਮਲਕੀਤ ਸੱਗੂ ਦੇ ਨਾਲ। ਤੁਸੀਂ ਦੇਖਦੇ ਹੋ Chardikla Time Tv. ਜਿਸ ਤਰ੍ਹਾਂ ਤੁਹਾਨੂੰ ਇੱਕ ਜੂਨ ਨੂੰ ਜੋ ਇੱਕ ਜੂਨ ਨੂੰ ਲੋਕ ਸਭਾ ਇਲੈਕਸ਼ਨਾਂ ਹੋ ਰਹੀਆਂ ਸੀ, ਉਸ ਦੀ ਪਲ ਪਲ ਡੇਟ ਤੁਹਾਡੇ ਤੱਕ ਸਾਂਝੀ ਕੀਤੀ ਆ। ਉਸੇ ਤਰ੍ਹਾਂ ਅੱਜ ਚਾਰ ਜੂਨ ਨੂੰ ਜੋ ਚਾਰ ਜੂਨ ਨੂੰ ਨਤੀਜੇ ਐਲਾਨੇ ਜਾ ਰਹੇ ਹਨ, ਉਸ ਦੀ ਤੁਹਾਡੇ ਨਾਲ ਪਲ ਪਲ ਦੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ ਹਾਂ। ਇਸ ਵੇਲੇ ਮੇਰੇ ਨਾਲ ਭਾਈ ਅੰਮ੍ਰਿਤਪਾਲ ਵੱਲੋਂ ਚਲਾਈ ਜਾ ਰਹੀ ਸੰਸਥਾ ਵਾਰਿਸ ਪੰਜਾਬ ਦੇ ਦੇ ਆਗੂ ਸਾਹਿਬਾਨ ਬੈਠੇ ਹਨ, ਵਰਕਰ ਸਾਹਿਬਾਨ ਬੈਠੇ ਹਨ। ਉਹਨਾਂ ਨਾਲ ਆਪਾਂ ਗੱਲ ਕਰਾਂਗੇ ਕਿ ਵਾਰਿਸ ਪੰਜਾਬ ਦੀ ਜਥੇਬੰਦੀ ਦੇ ਆਗੂ ਭਾਈ ਸਾਹਿਬ ਭਾਈ amritpal Singh ਜੀ ਖਡੂਰ ਸਾਹਿਬ ਹਲਕਾ ਜੋ ਪੰਥਕ ਹਲਕਾ ਉਸ ਤੋਂ ਜੇਤੂ ਮਤਲਬ ਦਾਅਵੇਦਾਰੀ ਪੂਰੀ ਮਤਲਬ ਲੀਡ ਨਾਲ ਜਾ ਰਹੇ ਨੇ ਤੇ ਜੋ ਲਗਭਗ ਜਿੱਤ ਉਹਨਾਂ ਦੀ ਤੈਅ ਆ। ਇਹ ਖਡੂਰ ਸਾਹਿਬ ਹਲਕਾ ਜੋ ਪੰਥਕ ਹਲਕਾ ਵਾ, ਪੰਥਕ ਹਲਕੇ ਵਿੱਚ ਸ਼੍ਰੋਮਣੀ ਅਕਾਲੀ ਦਲ ਪਾਰਟੀ ਵੱਲੋਂ ਵੀ ਆਪਣੇ ਆਪ ਨੂੰ ਪੰਥਕ ਹਲਕਾ ਕਿਹਾ ਜਾ, ਜੋ ਇਸ ਚੋਣ ਨਤੀਜਿਆਂ ਵਿੱਚ ਕਰੀਬ ਕਰੀਬ ਉਹ ਚੌਥੇ ਨੰਬਰ ਤੇ ਜਾ ਰਹੇ ਹਨ। ਮੈਂ ਇਹਨਾਂ ਵਾਰਿਸ ਪੰਜਾਬ ਦੇ ਆਗੂ ਵਰਕਰ ਸਾਹਿਬਾਨ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਉਹ ਕੀ ਕਹਿਣਾ ਚਾਹੁੰਦੇ ਹਨ। ਹਾਂਜੀ ਸਰ, ਅੱਜ ਅੰਮ੍ਰਿਤਪਾਲ ਜੀ ਮਤਲਬ ਕਿ ਬਹੁਤ ਚੰਗੀ ਲੀਡ ਤੇ ਅੱਗੇ ਜਾ ਰਹੇ ਨੇ, ਕੀ ਕਹਿਣਾ ਚਾਹੁੰਦੇ ਇਸ ਪ੍ਰਤੀ?
ਸਭ ਤੋਂ ਪਹਿਲਾਂ ਤਾਂ ਜੀ ਸਾਰੇ ਆਪਾਂ ਸਿੱਖ ਭਾਈਚਾਰਾ ਅੱਜ ਵਧਾਈ ਦਾ ਪਾਤਰ ਹੈ ਜੀ। ਸੋ ਆਓ ਪਹਿਲਾਂ ਰਲ ਕੇ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੀ ਖੁਸ਼ੀ ਦੀ ਗੱਲ ਹੈ ਜੀ, ਇਹ ਜੋ ਤਾਨਾਸ਼ਾਹੀ ਸਰਕਾਰ ਜਿਹੜੀ ਹੈ ਧੱਕੇਸ਼ਾਹੀ ਕਰ ਰਹੀ ਸ਼ੁਰੂ ਤੋਂ ਪੰਜਾਬ ਨਾਲ, ਅੱਜ ਉਸ ਦਾ ਜਵਾਬ ਅਸੀਂ ਵੋਟਾਂ ਪਾ ਕੇ ਦਿੱਤਾ ਜੀ। ਤੇ ਭਾਈ amritpal Singh ਵੀਹ ਹਜ਼ਾਰ ਦੀ ਲੀਡ ਨਾਲ ਜੰਡਿਆਲਾ ਹਲਕੇ ਤੋਂ ਅੱਗੇ ਜਾ ਰਹੇ ਨੇ। ਤੇ ਮੈਂ ਇੱਥੇ ਦੱਸ ਦੇਣਾ ਚਾਹੁੰਦਾ ਕਿ ਸ਼ੁਰੂ ਤੋਂ ਹੀ ਜਿਹੜਾ ਵਾ ਇਹ ਪੰਜਾਬੀਆਂ ਨਾਲ ਧੱਕਾ ਹੁੰਦਾ ਆਇਆ ਵਾ। ਇੱਕ ਵਾਰੀ ਉਦੋਂ ਵੀ ਇਹੋ ਜਿਹਾ ਸਮਾਂ ਆਇਆ ਤੇ ਆਪਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਜਿਤਾ ਕੇ ਬਾਹਰ ਲਿਆਂਦਾ ਸੀ ਤੇ ਇੱਕ ਪੀੜ੍ਹੀ ਜਿਹੜੀ ਉਹ ਆਪਣੀ ਸੌਖੀ ਲੰਘ ਗਈ ਸੀ। ਤੇ ਹੁਣ ਆਪਾਂ ਭਾਈ amritpal Singh ਜੀ ਨੂੰ ਉਸੇ ਤਰ੍ਹਾਂ ਆਪਾਂ ਇਹ ਸਮੇਂ ਸਮੇਂ ਨਾਲ ਸਾਨੂੰ ਟੈਸਟ ਕਰਦੇ ਰਹਿੰਦੀਆਂ ਸਰਕਾਰਾਂ, ਤੇ ਅਸੀਂ ਉਹ ਫਿਰ ਦੁਹਰਾ ਦਿੱਤਾ ਵਾ ਵੀ ਅਜੇ ਜਿਹੜਾ ਸਾਡਾ ਜਿਹੜਾ ਸਿੱਖ ਇਤਿਹਾਸ ਆ ਅਜੇ ਫਰੋਲ ਕੇ ਵੇਖੋ, ਬੜੀਆਂ ਚ ਕੁਰਬਾਨੀਆਂ ਤੇ ਬੜੀਆਂ ਸ਼ਹੀਦੀਆਂ ਤੇ ਬੜੇ ਤਗੜੇ ਯੋਧੇ ਆ। ਤੇ ਅੱਜ ਆਪਾਂ ਦੁਬਾਰਾ ਦੁਹਰਾ ਦਿੱਤਾ ਵਾ ਵੀ ਅਸੀਂ ਅਸੀਂ ਅੱਜ ਹੈਗੇ ਆ ਜੇ। ਸੋ ਮੈਨੂੰ ਲੱਗਦਾ ਵੀ ਇੱਕ ਪੀੜ੍ਹੀ ਹੋਰ ਸੌਖੀ ਲੰਘ ਜੂਗੀ, ਉਦੋਂ ਨੂੰ ਫਿਰ ਕੋਈ ਨਾ ਕੋਈ ਭਾਈ ਸਾਹਿਬ ਆ ਜਾਣਗੇ। ਤੇ ਅੱਜ ਖਾਲਸੇ ਦੀ ਮੈਨੂੰ ਲੱਗਦਾ ਵਾ ਵੀ ਬੜੇ ਵੱਡੇ ਪੱਧਰ ਤੇ ਜਿੱਤ ਹੋਈ ਆ ਤੇ ਸਰਕਾਰਾਂ ਨੂੰ ਇਹ ਕੰਨ ਹੋ ਗਿਆ ਵੀ ਇਹ ਜੀਂਦੇ ਅਜੇ ਜਾਗਦੀ ਜ਼ਮੀਰ ਵਾਲੇ ਆ, ਇਹ ਐਡੀ ਛੇਤੀ ਕਿਸੇ ਦੀਆਂ ਗੱਲਾਂ ਥੱਲੇ ਆਉਣ ਵਾਲੇ ਨਹੀਂ, ਇਹ ਆਪਣਾ ਸੰਵਿਧਾਨ ਆਪ ਲਿਖ ਸਕਦੇ ਆ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ।
ਇਸ ਵੇਲੇ ਮੇਰੇ ਨਾਲ ਵਾਰਿਸ ਪੰਜਾਬ ਦੇ ਹੋਰ ਜੁਝਾਰੂ ਵਰਕਰ ਬੈਠੇ ਨੇ, ਉਹਨਾਂ ਦੇ ਵਿਚਾਰ ਲੈਂਦੇ, ਉਹ ਕੀ ਕਹਿਣਾ ਚਾਹੁੰਦੇ। ਹਾਂਜੀ, ਅੱਜ ਵਾਰਿਸ ਪੰਜਾਬ ਦੇ ਜਥੇਬੰਦੀ ਭਾਈ ਅੰਮ੍ਰਿਤਪਾਲ ਜੀ ਬਹੁਤ ਲੀਡ ਅੱਗੇ ਕਰ ਰਹੇ, ਕੀ ਕਾਰਨ, ਮੁੱਖ ਕਾਰਨ ਕੀ ਰਿਹਾ ਜੀ?
ਮੁੱਖ ਕਾਰਨ ਮੌਜੂਦਾ ਸਰਕਾਰ ਦੀਆਂ ਤੇ ਇਹਨਾਂ ਤੋਂ ਪਹਿਲੀਆਂ ਸਰਕਾਰਾਂ ਦੀਆਂ ਮਾੜੀਆਂ ਨੀਤੀਆਂ, ਜਿਨ੍ਹਾਂ ਤਹਿਤ ਨਸ਼ੇ ਦੀ ਬਹੁਤ ਭਰਮਾਰ ਆ ਤੇ ਜਿਹੜੇ ਨੌਜਵਾਨ ਇਸ ਚੀਜ਼ ਦੇ ਖਿਲਾਫ ਬੋਲਦੇ ਆ ਉਹਨਾਂ ਤੇ ਐਨ ਐਸ ਏ ਲਾ ਕੇ ਉਹਨਾਂ ਨੂੰ ਜੇਲ੍ਹਾਂ 'ਚ ਡੱਕ ਦਿੱਤਾ ਜਾਂਦਾ। ਸੋ ਇਸ ਕਰਕੇ ਇਹ ਖਡੂਰ ਸਾਹਿਬ ਹਲਕੇ ਦੇ ਨਿਵਾਸੀਆਂ ਨੇ ਸਰਕਾਰਾਂ ਦੇ ਮੂੰਹ ਤੇ ਚਪੇੜ ਮਾਰੀ ਆ ਵੀ ਜਿਨ੍ਹਾਂ ਲੋਕਾਂ ਨੂੰ ਤੁਸੀਂ ਅੱਤਵਾਦੀ ਦੱਸਦੇ ਜੇ, ਵੱਖਵਾਦੀ ਦੱਸਦੇ ਜੇ, ਉਹ ਸਾਡੇ ਦਿਲਾਂ 'ਚ ਵੱਸਦੇ ਆ, ਤੇ ਉਹਨਾਂ ਦੇ ਚਲਾਏ ਕਾਰਜਾਂ ਨੂੰ ਮਾਨਤਾ ਦਿੰਦੇ ਹੋਏ ਅੱਜ ਸੰਗਤ ਨੇ ਬੜੀ ਵੱਡੀ ਲੀਡ ਨਾਲ ਖਡੂਰ ਸਾਹਿਬ ਤੋਂ ਭਾਈ amritpal singh ਜੀ ਹੁਣਾਂ ਨੂੰ ਜਿਤਾਇਆ।
ਖਡੂਰ ਸਾਹਿਬ ਹਲਕਾ ਇੱਕ ਪੰਥਕ ਹਲਕਾ ਜਾਣਿਆ ਜਾਂਦਾ ਵਾ। ਅੱਠ ਗੁਰੂ ਸਾਹਿਬਾਨ ਦੇ ਚਰਨ ਛੋਹ ਪ੍ਰਾਪਤ ਆ ਖਡੂਰ ਸਾਹਿਬ ਨੂੰ। ਆਹ ਖਡੂਰ ਸਾਹਿਬ ਵਿੱਚ ਪੰਥਕ ਹਲਕਿਆਂ ਵਿੱਚੋਂ ਜੇ ਚਿਹਰੇ ਦੀ ਆਪਾਂ ਕਰੀਏ ਤੇ ਜਿਹੜੀ ਸ਼੍ਰੋਮਣੀ ਅਕਾਲੀ ਦਲ ਬਾਦਲ ਪਾਰਟੀ, ਉਹ ਵੀ ਆਪਣਾ ਆਪ ਨੂੰ ਪੰਥਕ ਅਖਵਾਉਂਦੀ ਆ। ਭਾਈ ਅੰਮ- ਅੰਮ੍ਰਿਤਪਾਲ ਵੱਲੋਂ ਸੰਗਤਾਂ ਦੇ ਸਨਮੁਖ ਹੋ ਕੇ ਸੰਗਤਾਂ ਨੇ ਨਵਾਜਿਆ ਖਡੂਰ ਸਾਹਿਬ 'ਚ ਚੋਣ ਮ- ਮੈਦਾਨ ਵਿੱਚ ਭੇਜਣ ਲਈ। ਅਤੇ ਇਸੇ ਤਰ੍ਹਾਂ ਕਾਂਗਰਸ ਪਾਰਟੀ ਦੇ ਵੀ ਜਿਹੜੇ ਉਮੀਦਵਾਰ ਕੁਲਬੀਰ ਸਿੰਘ ਜੀਰਾ, ਉਹ ਵੀ ਇੱਕ ਪੰਥਕ ਚਿਹਰੇ ਮਤਲਬ ਕਿ ਉਹਨਾਂ ਦਾ ਨਜ਼ਰ ਆਉਂਦਾ, ਉਹਨਾਂ ਦਾ ਪਿਛੋਕੜ ਵੀ ਮਤਲਬ ਕਿ ਸਿੱਖੀ ਸਿਧਾਂਤਾਂ ਦੇ ਨਾਲ ਆ। ਤੇ ਅੱਜ ਅਕਾਲੀ ਦਲ ਪਾਰਟੀ ਕਿਤੇ ਨਾ ਕਿਤੇ ਬਹੁਤ ਦੂਰ ਜਾ ਚੁੱਕੀ ਆ, ਅੰਮ੍ਰਿਤਪਾਲ ਅੱਗੇ ਜਾ ਰਹੇ। ਕੀ ਕਾਰਨ? ਪੰਥਕ ਪਾਰਟੀ ਆਪਾਂ ਕਿਹਨੂੰ ਕਹਿ ਸਕਾਂਗੇ, ਭਾਈ ਅੰਮ੍ਰਿਤਪਾਲ ਜੀ ਨੂੰ ਕਿ ਜਾਂ ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ?
ਵੇਖੋ ਜੀ, ਸਾਡਾ ਸਿੱਖ ਇਤਿਹਾਸ, ਸਾਡੇ ਗੁਰੂ ਸਾਹਿਬਾਨ ਦਾ ਇਤਿਹਾਸ ਇਹ ਆ ਵੀ ਅਸੀਂ ਮਨੁੱਖੀ ਅਧਿਕਾਰਾਂ ਦੇ ਹਾਮੀ ਆ। ਅਸੀਂ ਮਨੁੱਖੀ ਅਧਿਕਾਰਾਂ ਦਾ ਜਦੋਂ ਘਾਣ ਹੁੰਦਾ ਤੇ ਅਸੀਂ ਖੜਦੇ ਹਾਂ, ਭਾਵੇਂ ਉਹ ਕਸ਼ਮੀਰ ਦੇ ਹਿੰਦੂਆਂ ਦਾ ਮਸਲਾ ਹੋਵੇ ਜਾਂ ਸਾਡੇ ਹੀ ਇੱਥੇ ਭਾਈ ਸਾਹਿਬ ਦਾ ਮਸਲਾ ਹੋਵੇ ਜਾਂ ਇੱਦਾਂ ਹੀ ਕਿਤੇ ਵੀ ਕੋਈ ਮਸਲਾ ਹੋਵੇ ਜਿੱਥੇ ਮਨੁੱਖੀ ਅਧਿਕਾਰਾਂ ਦਾ ਘਾਣ ਹੁੰਦਾ ਆ, ਉੱਥੇ ਇਹ ਜਿਹੜੇ ਹਲਕਾ ਜਿਹੜਾ ਤੁਸੀਂ ਦੱਸ ਰਹੇ ਜੇ ਪੰਥਕ ਹਲਕਾ, ਇਹ ਮਾਝਾ, ਮਾਲਵਾ ਤੇ ਦੁਆਬਾ ਤਿੰਨਾਂ ਦਾ ਸਾਂਝਾ ਹਲਕਾ ਆ ਤੇ ਇਹ ਪੰਜਾਬ ਕਹਿ ਲਈਏ ਵੀ ਪੰਜਾਬ ਨੂੰ ਰਿਪਰੈਜ਼ੈਂਟ ਕਰਦਾ ਆ। ਅਸੀਂ ਸਾਰੇ ਪੰਜਾਬੀ ਜਿਹੜੇ ਆ ਉਹ ਮਨੁੱਖੀ ਅਧਿਕਾਰਾਂ ਦੇ ਮਦਈ ਆ। ਪੰਥਕ ਹੋਣਾ ਇਸ ਗੱਲ ਤੇ ਹੈਗਾ ਆ ਵੀ ਅਸੀਂ ਮਨੁੱਖੀ ਅਧਿਕਾਰਾਂ ਨੂੰ ਪਹਿਲ ਦਿੰਦੇ ਹਾਂ, ਨਾ ਕਿ ਸਿਰਫ ਅਸੀਂ ਗੁਰਦੁਆਰਿਆਂ ਦੇ ਵਿੱਚ ਚੜ੍ਹਾਵੇ ਚੜ੍ਹਾਉਣੇ ਜਾਂ ਮੱਥੇ ਟੇਕਣੇ। ਸਾਡਾ ਜਿਹੜਾ ਮੰਨਣਾ ਆ ਉਹ ਹੈਗਾ ਆ ਕਿ ਗੁਰੂ ਸਾਹਿਬਾਨ ਦੀਆਂ ਸਿੱਖਿਆਵਾਂ ਕੀ ਆ, ਤੇ ਸਿੱਖਿਆਵਾਂ ਇਹ ਆਂਦੀਆਂ ਵੀ ਜਿੱਥੇ ਵੀ ਗਲਤ ਹੁੰਦਾ, ਜ਼ੁਲਮ ਹੁੰਦਾ ਆ, ਉੱਥੇ ਖੜੋ। ਤੇ ਸੋ ਸੰਗਤ ਨੇ ਅੱਜ ਨਾਲ ਖੜ ਕੇ ਬੜਾ ਸਾਥ ਦਿੱਤਾ ਆ, ਸਾਰਿਆਂ ਦੇ ਧੰਨਵਾਦੀ ਆ। ਸੋ ਛੇ ਜੂਨ ਹੋਣ ਕਰਕੇ, ਛੇ ਘੱਲੂਘਾਰੇ ਦੇ ਦਿਨ ਹੋਣ ਕਰਕੇ ਸੰਗਤ ਵੱਲੋਂ ਕਿਸੇ ਕਿਸਮ ਦੀ ਖੁਸ਼ੀ ਨਹੀਂ ਮਨਾਈ ਜਾਏਗੀ। ਸੋ ਇਹਦੇ ਤੋਂ ਬਾਅਦ ਜੋ ਵੀ ਸੰਗਤ ਦਾ ਫੈਸਲਾ ਹੋਊਗਾ, ਉਹਦੇ ਹਿਸਾਬ ਨਾਲ ਆਪਾਂ ਜਿਹੜਾ ਅਗਲਾ ਪ੍ਰੋਗਰਾਮ ਦੇਵਾਂਗੇ।
ਭਾਈ ਅੰਮ੍ਰਿਤਪਾਲ ਜੀ ਇਸ ਵੇਲੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਹਨ, ਉਹ ਸਿੱਧੇ ਲੋਕ ਸਭਾ ਅ, ਵਿੱਚ ਜਾ ਰਹੇ ਨੇ। ਮੇਰੇ ਨਾਲ ਬਹੁਤ ਨੌਜਵਾਨ ਸੂਝਵਾਨ, ਉਹ ਦੱਸਣਗੇ ਮਤਲਬ ਵੀ ਕਿੱਦਾਂ ਜਾ ਸਕਣਗੇ ਤੇ ਕਦੋਂ ਜਾਣਗੇ।
ਵੇਖੋ ਜੀ, ਮੈਨੂੰ ਤਾਂ ਲੱਗਦਾ ਕਿ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਜੇ ਵੀ ਇਹ ਇੱਕ ਪੰਥਕ ਸੀਟ ਆ, ਜੋ ਮੈਂ ਆਪਣੀ ਸੂਝ-ਬੂਝ ਰੱਖਦਾ, ਮੈਨੂੰ ਤਾਂ ਇਹ ਲੱਗਦਾ ਵਾ ਵੀ ਪਿਛਲੇ ਸਮੇਂ 'ਚ ਜੇ ਵੇਖਿਆ ਜਾਵੇ, ਜੋ ਸ਼੍ਰੋਮਣੀ ਅਕਾਲੀ ਦਲ ਨੇ ਆਪਣੇ ਪੰਥ ਦਾ ਘਾਣ ਕੀਤਾ ਵਾ, ਉਹ ਕਿਤੇ ਹੋ ਹੀ ਨਹੀਂ ਸਕਦਾ।
ਜੇ ਇਕੱਲਾ ਹੀ ਸੋਚਿਆ ਜਾਵੇ, ਜੇ ਆਪਾਂ ਸ਼੍ਰੋਮਣੀ ਕਮੇਟੀ ਦੇ ਪੈਸੇ ਤੋਂ ਹੀ ਪੰਜਾਬ ਚਲਾ ਸਕਦੇ ਹਾਂ, ਸਾਨੂੰ ਕਿਸੇ ਸਰਕਾਰ ਦੀ ਲੋੜ ਨਹੀਂ ਗੀ। ਪਰ ਸਾਡੇ ਹਾਲਾਤ ਕੀ ਨੇ ਅੱਜ? ਜੇ ਕੋਈ ਦੂਜਾ ਧੜਾ ਜਾਂ ਕੋਈ ਦੂਜਾ ਧਰਮ ਅੱਗੇ ਆ ਰਿਹਾ ਵਾ, ਉਹਦਾ ਕਾਰਨ ਇਹ ਆ ਵੀ ਉਹਨਾਂ ਨੇ ਫੈਸਿਲਿਟੀਜ਼ ਦਿੱਤੀਆਂ ਹੋਈਆਂ ਲੋਕਾਂ ਨੂੰ, ਬੱਚਿਆਂ ਦੀਆਂ ਪੜ੍ਹਾਈਆਂ ਫ੍ਰੀ ਨੇ ਜਾਂ ਉਹਨਾਂ ਦੇ ਜਿਹੜੇ ਇਲਾਜ ਆ ਉਹਨਾਂ ਵਾਸਤੇ ਵਧੀਆ ਹਸਪੀਟਲ ਖੋਲ੍ਹੇ ਨੇ। ਮੈਂ ਇਹ ਜਾਣਨਾ ਚਾਹੁੰਦਾ ਵੀ ਸ਼੍ਰੋਮਣੀ ਕਮੇਟੀ ਨੇ ਕੀਤਾ ਕੀ ਆ? ਆ ਇੱਕ ਆਪਣੇ ਵੱਲੇ ਖੋਲ੍ਹਿਆ ਵਾ, ਬੁੱਚੜਖਾਨਾ ਕਹਿੰਦੇ ਉਹਨੂੰ, ਉੱਥੇ ਕੋਈ ਸਿੱਖ ਦਾ ਕਿਸੇ ਦਾ ਟਰੀਟਮੈਂਟ ਹੈਗਾ? ਤੁਸੀਂ ਬਿਆਸ ਜਾਂਦੇ ਜੇ, ਮੈਂ ਠੀਕ ਹੈ ਮੈਂ ਡੇਰਾਵਾਦ ਨੂੰ ਨਹੀਂ ਮੰਨਦਾ ਜਾਂ, ਪਰ ਮੈਂ ਇੱਕ ਚੀਜ਼ ਕਹਿਣੀ ਚਾਹੂੰਗਾ ਵੀ ਤੁਸੀਂ ਬਿਆਸ ਜਾਂਦੇ ਜੇ, ਕਦੀ ਤੁਹਾਨੂੰ ਉਹਨਾਂ ਪੁੱਛਿਆ ਵਾ ਕਿ ਤੁਸੀਂ ਕਿਹੜੀ ਕੌਮ ਨੂੰ ਸੰਬੰਧ ਰੱਖਦੇ ਜੇ, ਕਿਹੜੀ ਤੁਸੀਂ ਪਾਰਟੀ ਨਾਲ ਸੰਬੰਧ ਰੱਖਦੇ, ਤੁਹਾਡਾ ਉੱਥੇ ਟਰੀਟਮੈਂਟ ਹੁੰਦਾ ਔਰ ਵਧੀਆ ਡਾਕਟਰ ਰੱਖਿਆ। ਸਾਡਾ ਐਡਾ ਵੱਡਾ ਸਾਡਾ ਪਿਛੋਕੜ ਆ, ਸਾਰੇ ਵਰਲਡ ਦੇ ਵਿੱਚ ਅਸੀਂ ਜਾਣੇ ਜਾਂਦੇ ਹਾਂ, ਫਿਰ ਅਸੀਂ ਕਿਉਂ ਨਹੀਂ ਇਹ ਸਭ ਕੁਝ ਕਰ ਸਕਦੇ? ਅਸੀਂ ਕਿਉਂ ਨਹੀਂ ਹਸਪੀਟਲ ਚੰਗੇ ਚਲਾ ਰਹੇ? ਸਾਡੇ ਬੱਚਿਆਂ, ਸਿੱਖ ਦੇ ਬੱਚੇ ਦੀ ਪੜ੍ਹਾਈ ਕਿਉਂ ਨਹੀਂ ਫ੍ਰੀ ਵੀ? ਫਿਰ ਮੈਂ ਇਹ ਦੱਸ ਦੇਣਾ ਚਾਹੁੰਦਾ ਵੀ ਇਹ ਮੈਂ ਜੋ ਤੁਸੀਂ ਸਵਾਲ ਤੁਹਾਡੇ ਤੇ ਆਉਣਾ ਵਾਂ ਵੀ ਭਾਈ ਸਾਹਿਬ, ਮੈਂ ਤੇ ਚਾਹੁੰਦਾ ਵਾਂ ਵੀ ਸਭ ਤੋਂ ਪਹਿਲਾਂ ਆਉਣਗੇ ਤੇ ਇਹ ਸ਼੍ਰੋਮਣੀ ਕਮੇਟੀ ਜਿਹੜੀ ਆ ਪਹਿਲਾਂ ਇਹ ਤਾਂ ਕਢਵਾਈ ਜਾਵੇ ਬਾਦਲ ਪਰਿਵਾਰ ਕੋਲੋਂ, ਤੇ ਇਹ ਜੋ ਬਣਦਾ ਹੱਕ ਆ ਉਹ ਦਿੱਤਾ ਜਾਵੇ। ਤੇ ਸਾਡੀ ਜਿਹੜੇ ਇਹ ਜਿਹੜੀ ਸਾਡੀ ਐਡੀ ਗੋਲਕਾਂ ਭਰੀ ਜਾਂਦੇ ਆਪਾਂ, ਬਾਰ-ਬਾਰ ਸੰਗਮਰਮਰ ਲਾਈ ਜਾਂਦੇ ਆ, ਇਹ ਜਿਹੜਾ ਪੈਸਾ ਵਾ ਇਹ ਕੋਈ ਇਨਵੈਸਟ ਕਰਕੇ ਇਹਨੂੰ ਕੋਈ ਸਕੂਲ ਖੋਲ੍ਹੇ ਜਾਣ, ਜਿਸ ਤਰ੍ਹਾਂ ਕੋਈ ਬਾਕੀ ਡੇਰਾਵਾਦੀ, ਤਾਂ ਆਪਣੇ ਆਪ ਹੀ ਸਿੱਖ ਧਰਮ ਦਾ ਪ੍ਰਚਾਰ ਵੀ ਵਧੂਗਾ। ਤੇ ਸੋ ਮੈਂ ਇੰਨੀਆਂ ਬੇਨਤੀਆਂ ਕਰਦਾ ਵੀ ਮੈਨੂੰ ਤਾਂ ਇਹ ਲੱਗਦਾ ਪਹਿਲਾਂ ਸ਼੍ਰੋਮਣੀ ਕਮੇਟੀ ਦਾ, ਔਰ ਦੂਸਰਾ ਜਿਹੜਾ ਮੁੱਦਾ ਵਾ ਉਹ ਨਸ਼ਿਆਂ ਦਾ ਜਿਹੜਾ ਵਾ, ਉਹ ਬੜਾ ਸੋਹਣਾ ਭਾਈ ਸਾਹਿਬ ਪਹਿਲਾਂ ਹੀ ਉਸ ਟਰੈਕ ਤੇ ਸੀਗੇ ਵੀ ਉਹ ਨਸ਼ਾ ਜਿਹੜਾ ਉਹ ਛੁਡਾ ਰਹੇ ਸੀਗੇ, ਪ੍ਰਚਾਰ ਕਰ ਰਹੇ ਸੀ, ਅੰਮ੍ਰਿਤ ਸੰਚਾਰ ਕਰ ਰਹੇ ਸੀ। ਤੇ ਮੈਨੂੰ ਲੱਗਦਾ ਵਾ ਵੀ ਸ਼ਾਇਦ ਕਿਤੇ ਨਾ ਕਿਤੇ ਅੱਜ ਲੱਗ ਰਿਹਾ ਵਾ ਵੀ ਸ਼ਾਇਦ ਮਹਾਰਾਜਾ ਰਣਜੀਤ ਸਿੰਘ ਵਾਲਾ ਰਾਜ ਆ ਉਹ ਸ਼ਾਇਦ ਦੁਬਾਰਾ ਆ ਜੇ। ਅੱਜ ਉਸ ਚੀਜ਼ ਦਾ ਸਾਨੂੰ ਮਾੜਾ ਜਿਹਾ ਇੱਕ ਹਿੰਟ ਮਿਲਿਆ ਵਾ। ਸੋ ਮੈਂ ਤਾਂ ਇਹੀ ਕਹਿ ਸਕਦਾ ਜੀ।
ਜੀ, ਇਹ ਸਨ ਵਾਰਸ ਪੰਜਾਬ ਦੇ ਜਥੇਬੰਦੀ ਦੇ ਜੁਝਾਰੂ ਆਗੂ, ਜਿਨ੍ਹਾਂ ਵੱਲੋਂ ਦੱਸਿਆ ਗਿਆ ਵੀ ਭਾਈ ਸਾਹਿਬ ਜੀ ਡਿਬਰੂਗੜ੍ਹ ਜੇਲ੍ਹ ਤੋਂ ਲੋਕ ਸਭਾ ਦੇ ਸੀਟਾਂ ਵਿੱਚ ਆਣ ਕੇ ਸਭ ਤੋਂ ਪਹਿਲਾਂ ਨਸ਼ਿਆਂ 'ਤੇ ਪੂਰਨ ਪਾਬੰਦੀ ਲਾਈ ਜਾਏਗੀ, ਨੌਜਵਾਨਾਂ ਨੂੰ ਅੰਮ੍ਰਿਤਪਾਨ ਸਿਖਾਇਆ ਜਾਏਗਾ, ਉਸ ਤੋਂ ਬਾਅਦ ਸ਼੍ਰੋਮਣੀ ਕਮੇਟੀ ਉੱਤੇ ਜਿਹੜੇ ਬਾਦਲ ਦਾ ਨੇ ਕਬਜ਼ਾ ਕੀਤਾ ਉਹਨਾਂ ਤੋਂ ਛੁਡਾਇਆ ਜਾਏਗਾ ਤੇ ਸਿੱਖ ਨੌਜਵਾਨ ਬੱਚੇ ਤੇ ਹੋਰ ਵੀ ਬੱਚਿਆਂ ਨੂੰ ਮਤਲਬ ਵੀ ਵਧੀਆ ਸਿੱਖਿਆ ਪ੍ਰਦਾਨ ਕੀਤੀ ਜਾਏਗੀ, ਸਕੂਲਾਂ ਵਿੱਚ ਵਧੀਆ ਪੜ੍ਹਾਈ ਮਤਲਬ ਕਿ ਦਿੱਤੀ ਜਾਏਗੀ।